ਗੁਰਬਾਣੀ ਫਰਮਾਵੇ, ਚਾਰ ਪਦਾਰਥ ਮਿਲਦੇ ਉਸਨੂੰ, ਸੰਤ ਸ਼ਰਨ ਜੋ ਆਵੇ।
ਆਪਣੀ ਬੁੱਧੀ ਅਨੁਸਾਰ ਸੰਗਤ ਨੂੰ ਝਾਕੀਆਂ ਕੁਝ ਸੁਣਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ ਜਾਣ ਪੂਜੀਆਂ ਥਾਵਾਂ।
ਰੱਬ ਵਿੱਚ ਭੇਦ ਨ ਕੋਈ, ਗੁਰਬਾਣੀ ਫਰਮਾਵੇ, ਚਾਰ ਪਦਾਰਥ ਮਿਲਦੇ ਉਸਨੂੰ, ਸੰਤ ਸ਼ਰਨ ਜੋ ਆਵੇ।
ਆਪਣੀ ਬੁੱਧੀ ਅਨੁਸਾਰ ਸੰਗਤ ਨੂੰ ਝਾਕੀਆਂ ਕੁਝ ਸੁਣਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ ਜਾਣ ਪੂਜੀਆਂ ਥਾਵਾਂ।
ਅਚਣਾ ਚੇਤ ਗਣਕਾ ਦੇ ਘਰ ਵਿੱਚ ਬਈ, ਅਚਣਾ ਚੇਤ ਗਣਕਾ ਦੇ ਘਰ ਵਿੱਚ ਮਹਾਂਪੁਰਖ ਸਨ ਖੜ ਗਏ। ਮੀਂਹ ਜੋਰਾਂ ਦਾ ਪੈਣ ਲੱਗ ਪਿਆ, ਘਰ ਉਸ ਦੇ ਵੜ ਗਏ।
ਆ ਸਾਧੂ ਤੋਂ ਤਾਂ ਦੇ ਗਏ ਮੈਨੂੰ ਰਾਮ ਦਾ ਨਾਮ ਜਪਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ ਜਾਣ ਪੂਜੀਆਂ ਥਾਵਾਂ।
ਗੌਤਮ ਦੇ ਘਰ ਜਦ ਇੰਦਰ ਸੀ ਬਦਨੀਤ ਨਾਲ ਆਇਆ, ਸਹੰਸਰ ਦਾਨ ਸੀ ਦੇ ਕੇ ਉਸਨੇ ਇੰਦਰ ਤਾਈਂ ਰਵਾਇਆ।
ਆ ਪਤਨੀ ਦੇ ਤਰਲੇ ਨੂੰ ਸੁਣ ਕੇ ਕਿਆਮ ਜੁਗ ਪਲਟਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ ਜਾਣ ਪੂਜੀਆਂ ਥਾਵਾਂ।
ਬਾਬੇ ਦੇ ਪਨ ਬਾਟੀ ਢਿੱਡ ਤੇ ਜਾਦਵ ਵਾਕ ਸੁਣਾਉਂਦੇ, ਪੁੱਤਰ ਜਾਂ ਪੁੱਤਰੀ ਕੀ ਹੋ ਵਾਰ ਵਾਰ ਸਤਾਉਂਦੇ।
ਗੁਰਬਾਸਾਨ ਕਿਹਾ ਇਹਨਾਂ ਦੀਆਂ ਕੁਲਮ ਨਰਕ ਕਰਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ ਜਾਣ ਪੂਜੀਆਂ ਥਾਵਾਂ।
ਟਟੀਰੀ ਆਂਡੇ ਜਦੋਂ ਸਮੁੰਦਰ ਪਈ, ਟਟੀਰੀ ਆਂਡੇ ਜਦੋਂ ਸਮੁੰਦਰ ਆਪਣੇ ਵਿੱਚ ਲੁਕੋ ਗਿਆ, ਸੰਤਾਂ ਕਿਆ ਦੇ ਮੋੜਿਆ ਮਾਨਤ ਵਿੱਚ ਹੰਕਾਰ ਦੇ ਆ ਗਿਆ।
ਅਗਸਤ ਮੁਨੀ ਨੇ ਆਖਿਆ ਤੈਨਾਂ ਚੁਲੀਆਂ ਵਿੱਚ ਮੁਕਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ, ਜਾਣ ਪੂਜੀਆਂ ਥਾਵਾਂ।
ਓ ਮਾਤਾ ਗੰਗਾ ਜਦੋਂ ਪੁੱਤਰ ਲਈ ਕਰਦੀ ਸੀ ਅਰਜ਼ੋਈ, ਨੰਗੇ ਪੈਰੀ ਬੀੜ ਸਾਹਿਬ ਨੂੰ ਲੈ ਕੇ ਗਈ ਰਸੋਈ।
ਆ ਗੰਧ ਭੰਨ ਕੇ ਵਰਸ ਦਿੱਤਾ, ਪੜ੍ਹ ਇਤਿਹਾਸ ਸੁਣਾਵਾਂ, ਜਿੱਥੇ ਸਾਧੂ ਚਰਨ ਟਿਕਾਵਨਾ, ਜਾਣ ਪੂਜੀਆਂ ਥਾਵਾਂ।
ਓ ਸਾਧ ਧੂੜ ਨੂੰ ਤੀਰਥ ਲੋਚਣਾ, ਆ ਕੇ ਚਰਨ ਕੋਈ ਪਾਵੇ, ਸਾਡੇ ਪਾਪ ਬਖਸ਼ਾਵੇ ਕੋਈ, ਸਾਧੂ ਧੂੜ ਦਵਾਵੇ।
ਆ ਮੱਲੀ ਪਾਰਸ ਵੇਦ ਨ ਜਾਣਨ, ਪੜ ਜਰਨੈਲ ਸੁਣਾਵਾਂ, ਜਿੱਥੇ ਸਾਧੂ
ਸਾਧੂ ਚਰਨ ਟਿਕਾਵਣਾ,
ਜਾਣ ਪੂਜੀਆਂ ਥਾਵਾਂ।
ਜਾਣ ਪੂਜੀਆਂ ਥਾਵਾਂ।
ਜਿੱਥੇ ਸਾਧੂ ਚਰਨ ਟਿਕਾਵਣ ਜਾਣ ਪੂਜੀਆਂ ਥਾਵਾਂ। ਜਿਸ ਜਿਸ ਜਗ੍ਹਾ ਤੇ ਐਸੇ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪੈ ਗਏ, ਉਹ ਜਗ੍ਹਾ ਜਿਹੜੀਆਂ ਪੂਜਣ ਯੋਗ ਹੋ ਜਾਂਦੀਆਂ ਨੇ। ਆਓ ਜੀ, ਸਮੁੱਚੀ ਸੰਗਤ ਦਾ ਧੰਨਵਾਦ। ਸੈਕਟਰੀ।